ਸਮੁੱਚੇ ਪੰਜਾਬ ਅਤੇ ਦੇਸ਼ ਦੁਨੀਆ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਸ਼ ਦੁਨੀਆ ਤੋਂ ਮੇਰਾ ਭਾਵ ਅੱਜ ਦੇ ਛੋਟੇ ਜਿਹੇ ਪੰਜਾਬ ਤੋਂ ਨਹੀਂ ਹੈ, ਉਹਦੇ ਵਿੱਚ ਸਾਡਾ ਬਹੁਤ ਵੱਡਾ ਹਿੱਸਾ ਰਾਜਸਥਾਨ ਦਾ, ਯੂਪੀ ਦਾ, ਦਿੱਲੀ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਲੇਹ ਲਦਾਖ ਤੱਕ ਦਾ ਪੰਜਾਬ ਤੇ ਇਸ ਤੋਂ ਪਾਰ ਪਾਕਿਸਤਾਨ ਦੇ ਰੂਪ ਵਿੱਚ ਤੇ ਅਫਗਾਨਿਸਤਾਨ ਦੇ ਰੂਪ ਵਿੱਚ ਵਸਦਾ ਪੰਜਾਬ, ਇਹਨੂੰ ਦੇਸ਼ ਪੰਜਾਬ ਕਿਹਾ ਜਾਂਦਾ ਹੈ। ਔਰ ਸਾਰੀ ਦੁਨੀਆ ਦੇ ਵਿੱਚ ਅਸੀਂ ਪੰਜਾਬੀ ਲੋਕ ਬੈਠੇ ਹਾਂ। ਤੇ ਇਸ ਕਰਕੇ ਇਹ ਮੇਰੀ ਅੱਜ ਦੀ ਅਪੀਲ ਸਾਰੇ ਪੰਜਾਬੀਆਂ ਨੂੰ ਹੈ ਔਰ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਸਾਡੇ ਮੁਲਕ ਦੇ ਬਸ਼ਿੰਦੇ ਸਭ ਵਾਸਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਲੈਕਸ਼ਨ ਦਾ ਜਿਹੜਾ ਸਮਾਂ ਹੈ, ਉਹਦੇ ਵਿੱਚ ਹੁਣ ਲੋਕ ਜਿਹੜੇ ਟਿਕਟਾਂ ਲੈ ਕੇ ਆਏ ਹੈ, ਕਰੋੜਾਂ ਰੁਪਏ ਖਰਚ ਕੇ ਟਿਕਟਾਂ ਲੈ ਕੇ ਆਏ ਹੈ ਤੇ ਹੋਰ ਵੱਡੇ ਖਰਚੇ ਕਰਕੇ ਕਈ ਕਰੋੜਾਂ ਦੇ ਵੋਟਰਾਂ ਨੂੰ ਭਰਮਾਉਣ ਵਾਸਤੇ ਆ ਕੇ ਉਹਨਾਂ ਨੇ ਇੱਕ ਬਹੁਤ ਵੱਡਾ ਜਾਲ ਵਿਛਾ ਦਿੱਤਾ ਹੈ, ਜਿਸ ਨਾਲ ਕਿ ਪਿਛਲੇ 7-8 ਮਹੀਨਿਆਂ ਤੋਂ ਮੇਰਾ ਕੀਤਾ ਜਾ ਰਿਹਾ ਪ੍ਰਚਾਰ ਜਾਂ ਉੱਦਮ ਜਿਹੜਾ ਹੈਗਾ, ਇੱਕ ਵਾਰ ਧੂੜ ਦੇ ਬੱਦਲਾਂ ਵਿੱਚ ਢਕਿਆ ਦਿਖਾਈ ਦਿੰਦਾ ਹੈ, ਪਰ ਅਜਿਹਾ ਹੁੰਦਾ ਨਹੀਂ ਹੈ। ਸੋ ਅਜਿਹੇ ਸਮੇਂ ਦੇ ਵਿੱਚ ਤੁਹਾਨੂੰ ਜ਼ਰੂਰਤ ਹੁੰਦੀ ਹੈ ਆਪਣੇ ਦੀ ਮਦਦ ਦੀ। ਤੋ ਆਪਣੇ ਤੋਂ ਭਾਵ ਹੁੰਦਾ, ਸਭ ਤੋਂ ਪਹਿਲਾਂ ਤੁਸੀਂ ਆਪਣੀ ਔਲਾਦ ਨੂੰ ਗਿਣਦੇ ਆ, ਫਿਰ ਆਪਾਂ ਨੇੜੇ ਦੇ ਰਿਸ਼ਤੇਦਾਰਾਂ ਨੂੰ ਗਿਣਦੇ ਆ, ਫਿਰ ਯਾਰਾਂ ਦੋਸਤਾਂ ਨੂੰ ਗਿਣਦੇ ਆ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਆਮ ਰਿਲੇਸ਼ਨ ਦੇ ਵਿੱਚ ਆਪਾਂ, ਜਾਂ ਜਿਸ ਤਰ੍ਹਾਂ ਮੈਂ ਅੱਜ ਪੰਜਾਬ ਦੀ ਗੱਲ ਕਰਦਾ, ਕੋਈ ਅਪੀਲ ਕਰਦੇ ਆ, ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਜਿਹੜੇ ਪਹਿਲੇ ਨਾਮ ਲਏ ਆ, ਉਹਨਾਂ ਸਾਰਿਆਂ ਤੋਂ ਨਿਰਾਸ਼ ਹੋ ਕੇ ਅੱਜ ਇਹ ਅਪੀਲ ਜਿਹੜੀ ਹੈਗੀ ਸਿਰਫ ਆਮ ਲੋਕਾਂ ਨੂੰ ਕਰ ਰਿਹਾ, ਕਿਉਂਕਿ ਜਿਹੜੇ ਨੇੜੇ ਦੇ ਲੋਕ ਹੁੰਦੇ ਆ, ਉਹਨਾਂ ਦਾ ਧਿਆਨ ਹੁੰਦਾ ਹੈ ਬਹੁਤ ਜ਼ਿਆਦਾ ਕਿ ਪਹਿਲੀ ਗੱਲ ਤਾਂ ਕੋਈ ਵੱਡੀ ਗੱਲ ਵਾਲੇ ਪਾਸੇ ਕੋਈ ਬੰਦਾ ਕਾਮਯਾਬ ਹੁੰਦਾ ਦਿਸੇ ਤਾਂ ਉਹਨੂੰ ਤਕਲੀਫ ਹੁੰਦੀ ਹੈ, ਤੇ ਫਿਰ ਜੇ ਲੋਕ ਭਲੇ ਦੀ ਗੱਲ ਕੋਈ ਕਰਦਾ, ਉਹ ਤਾਂ ਅੱਜ ਕੱਲ੍ਹ ਉਸ ਨੂੰ ਪਾਗਲ ਹੀ ਕਿਹਾ ਜਾਂਦਾ ਹੈ। ਸੋ ਮੈਂ ਆਮ ਲੋਕਾਂ ਤੋਂ ਇਹ ਅੱਜ ਮਦਦ ਦੀ ਅਪੀਲ ਜਿਹੜੀ ਹੈਗੀ ਕਰਨ ਜਾ ਰਿਹਾ ਕਿ ਮੈਨੂੰ ਇੱਕ 10 ਰੁਪਏ ਦੀ ਮਦਦ ਜਿਹੜੀ ਹੈਗੀ ਹੈ, ਉਹ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀ ਤੇ ਹੋਰ ਵੀ ਜਿਹੜੇ ਹਮਦਰਦੀ ਰੱਖਦੇ ਸੰਘਰਸ਼ ਨਾਲ, ਉਹ ਕਰਨ, ਕਿਉਂਕਿ ਐਡਾ ਵੱਡਾ ਜਿਹੜਾ ਇਹਨਾਂ ਨੇ ਮੇਰੇ ਸਾਹਮਣੇ ਧੂੜ ਦਾ ਬੱਦਲ ਖੜ੍ਹਾ ਕੀਤਾ ਹੈ, ਉਹਦੇ ਸਾਹਮਣੇ ਜਿਹੜਾ ਆਪਣਾ ਚਿਹਰਾ ਵਿਖਾਉਣ ਵਾਸਤੇ ਐਡਵਰਟਾਈਜ਼ਮੈਂਟ ਹੈ, ਮੀਡੀਆ ਹੈ, ਇਹਦੇ ਵਿੱਚ ਬਹੁਤ ਵੱਡੇ ਖਰਚੇ ਹੈ ਜਿਹੜੇ ਕਿ ਮੈਂ ਅੱਜ ਕਰਨ ਦੇ ਸਮਰੱਥ ਨਹੀਂ ਹੈ। ਇਸ ਲਈ ਮੈਨੂੰ ਸਾਰੇ ਲੋਕ ਜਿਹੜੇ ਇਹ ਆਵਾਜ਼ ਸੁਣਦੇ ਹੋਣ, ਇੱਕ 10 ਰੁਪਏ ਦੀ ਮਦਦ ਕਰਨ ਤੇ ਬਾਹਰਲੇ ਬੈਠੇ ਲੋਕ ਜਿਹੜੇ NRI ਹੈਗੇ ਆ, ਉਹ ਵੀ ਜਿਹੜੇ ਹੈਗੇ ਆ ਆਪਣੇ ਕਰੰਸੀ ਦੇ ਮੁਤਾਬਕ ਡਾਲਰ ਹੈ, ਯੂਰੋ ਹੈ, ਪਾਉਂਡ ਹੈ ਜਾਂ ਕੋਈ ਹੋਰ ਹੈ, ਇੱਕ ਇੱਕ ਡਾਲਰ, ਇੱਕ ਇੱਕ ਯੂਰੋ, ਇੱਕ ਇੱਕ ਪਾਉਂਡ ਦੀ ਮਦਦ ਜਿਹੜੀ ਮੇਰੀ ਹੈਗੀ ਹੈ, ਉਹ ਬਹੁਤ ਵੱਡੀ ਮਦਦ ਹੋਊਗੀ, ਕਿਉਂਕਿ ਤੁਸੀਂ ਲੋਕਾਂ ਨੇ ਪਹਿਲਾਂ ਬਹੁਤ ਮਦਦਾਂ ਕੀਤੀਆਂ ਚੋਰਾਂ ਡਾਕੂਆਂ ਦੀਆਂ ਤੇ ਬੜੇ ਵੱਡੇ ਨੁਕਸਾਨ ਜਿਹੜੇ ਆਪਦੇ ਵੀ ਉਠਾਏ ਤੇ ਪੰਜਾਬ ਸਟੇਟ ਦੇ ਵੀ ਉਠਾਏ, ਕਿਉਂਕਿ ਉਹਨਾਂ ਲੋਕਾਂ ਨੇ ਲੁੱਟਿਆ ਪੰਜਾਬ ਨੂੰ ਤੇ ਬਰਬਾਦ ਕਰਤਾ। ਅੱਜ ਸਾਡੀ ਜਵਾਨੀ ਬਹੁਤ ਮਾੜੀ ਹਾਲਤ ਵਿੱਚ ਹੈ, ਅੱਜ ਸਾਡੀ ਕਿਸਾਨੀ ਬਹੁਤ ਮਾੜੀ ਹਾਲਤ ਵਿੱਚ ਹੈ, ਅੱਜ ਆਮ ਮਜ਼ਦੂਰ ਜਿਹੜਾ ਹੈਗਾ, ਆਮ ਵਪਾਰੀ ਬਹੁਤ ਮਾੜੀ ਹਾਲਤ ਵਿੱਚ ਹੈ, ਜਿਸ ਦੇ ਵਾਸਤੇ ਇੱਕ ਵੱਡੇ ਸੰਘਰਸ਼ ਦੀ ਲੋੜ ਹੈ। ਤਾਂ ਉਹਦੇ ਵਿੱਚ ਮੈਂ ਅਪੀਲ ਕਰਦਾ ਕਿ ਸਾਰੇ ਲੋਕ ਜਿਹੜੀ ਮੇਰੀ ਇਹ ਮਾਲੀ ਮਦਦ ਕਰਨ ਤਾਂ ਕਿ ਇਹ ਸੰਘਰਸ਼ ਆਪਾਂ ਇਕੱਠੇ ਹੋ ਕੇ ਜਿਹੜਾ ਲੜ ਸਕੀਏ। ਔਰ ਇਸ ਤੋਂ ਇਲਾਵਾ ਹੋਰ ਵੀ ਜ਼ਰੂਰੀ ਗੱਲ ਇਹ ਹੈ, ਇਹ ਸਾਰੇ ਲੋਕ ਵੋਟ ਵਾਸਤੇ ਜਿੱਥੇ ਵੀ ਕੋਈ ਇਸ ਇਲਾਕੇ ਸੰਗਰੂਰ ਦੇ ਨੌ ਕੰਸਟੀਚੁਐਂਸੀਆਂ ਵਿੱਚ ਵਸਦੇ ਲੋਕ ਹੈ, ਉਹਨਾਂ ਨੂੰ ਅਪੀਲ ਕਰਨ, ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਜਿੱਥੇ ਵੀ ਮਤਲਬ ਬਾਹਰ ਬੈਠੇ NRI ਹੈ, ਜੇ ਅੱਜ ਮੇਰੀ ਇਹ ਮਦਦ ਵੀ ਕਰਨ, ਇੱਕ ਆਦਮੀ ਜਿਹੜਾ ਹੈਗਾ ਉਹ 10 ਲੋਕਾਂ ਨੂੰ ਅਪੀਲ ਕਰੇ ਕਿ ਉਹ ਇਸ ਵੋਟ ਵਿੱਚ ਮੇਰੀ ਜਿਹੜੀ ਹੈਗੀ ਹੈ ਮਦਦ ਕਰਨ, ਤੇ ਉਹ 10 ਬੰਦੇ ਜਾਂ ਅੱਗੇ 10 ਬੰਦਿਆਂ ਨੂੰ ਦੱਸਣ, ਤੇ ਇੱਕ ਬਹੁਤ ਵੱਡੀ ਚੇਨ ਬਣ ਜਾਂਦੀ ਹੈ। ਤੋ ਇਸ ਕਰਕੇ ਮੈਂ ਇਹ ਅਪੀਲ ਕਰਦਾ ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਲੋਕ ਅੱਜ ਉਡੀਕ ਕਰ ਰਹੇ ਹੈ ਕਿਸੇ ਕਾਮਯਾਬੀ ਦੀ ਤੇ ਫਿਰ ਉਸ ਤੋਂ ਬਾਅਦ ਮੇਰੀ ਮਦਦ ਕਰਨ ਵਾਸਤੇ ਆਉਣ ਦੀ, ਉਹਨਾਂ ਨੂੰ ਨਿਰਾਸ਼ਤਾ ਦਾ ਸਾਹਮਣਾ ਕਰਨਾ ਪਊਗਾ ਉਸ ਟਾਈਮ ਤੇ। ਮੈਂ ਉਹ ਇਨਸਾਨ ਨਹੀਂ ਹੈਗਾ ਕਿ ਜਦੋਂ ਮਤਲਬ ਵੇਲੇ ਲੋਕ ਆ ਕੇ ਤੁਹਾਡੇ ਗਲਾਂ 'ਚ ਹਾਰ ਪਾਉਂਦੇ ਤੇ ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਕੋਈ ਉਹਦੇ ਕੰਮ ਨਹੀਂ ਆਉਂਦਾ। ਸੋ ਉਹ ਲੋਕ ਜਿਹੜੇ ਅੱਜ ਤੋਂ ਹੀ ਸਾਵਧਾਨ ਰਹਿਣ। ਉਮੀਦ ਕਰਦਾ ਕਿ ਆਮ ਲੋਕ ਜਿਹੜੇ ਹੈਗੇ ਆ, ਮੇਰੀ ਇਸ ਅਪੀਲ ਨੂੰ ਹਿਰਦੇ ਤੋਂ ਸਮਝ ਕੇ ਇਸ ਯੱਗ ਵਿੱਚ ਆਪਣਾ ਹਿੱਸਾ ਪਾਉਂਦੇ ਹੋਏ ਇਸ ਜਿਹੜਾ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਸ ਨੂੰ ਵੱਧ ਤੋਂ ਵੱਧ ਆਪਾਂ ਕਾਮਯਾਬ ਕਰਾਂਗੇ। ਔਰ ਇਸ ਦਿੱਤੀ ਜਾ ਰਹੀ ਮਦਦ ਵਾਸਤੇ ਇੱਕ ਅਕਾਊਂਟ ਨੰਬਰ ਜਿਹੜਾ ਹੈਗਾ ਜਾਂ ਉਹਦਾ ਜਿਹੜਾ ਵੀ ਨਾਲ ਕੋਈ ਜ਼ਰੂਰੀ ਨੰਬਰ ਹੁੰਦੇ ਆ, ਉਹ ਅਸੀਂ ਇਹਦੇ ਨਾਲ ਜਾਰੀ ਕਰ ਰਹੇ ਹਾਂ। ਜੋ ਵੀ ਕੋਈ ਆਊਗਾ, ਸਾਰਾ ਟਰਾਂਸਪੇਰੈਂਟ ਅਕਾਊਂਟ ਹੋਊਗਾ। ਜੇ ਉਹਦਾ ਕੋਈ ਹਿਸਾਬ ਕਿਤਾਬ ਹੋਊਗਾ, ਇਲੈਕਸ਼ਨ ਤੋਂ ਬਾਅਦ ਲੋਕਾਂ ਦੇ ਸਾਹਮਣੇ ਰੱਖਿਆ ਜਾਊਗਾ। ਜੇ ਉਹਦੇ ਵਿੱਚ ਕੁਝ ਘਟਦਾ ਹੋਇਆ ਤਾਂ ਵੀ ਸਭ ਦੀ ਜਿਹੜਾ ਜਾਣਕਾਰੀ ਵਿੱਚ ਹੋਊਗਾ, ਜੇ ਕੁਝ ਵੱਧ ਹੋਊਗਾ ਉਹ ਵੀ ਸਭ ਦੀ ਜਾਣਕਾਰੀ ਵਿੱਚ ਹੋਊਗਾ। ਅਤੇ ਜਿਵੇਂ ਕਿ ਤੁਸੀਂ ਲੋਕ ਜਾਣਦੇ ਹੋ ਕਿ ਅਜਿਹੇ ਮਾਮਲਿਆਂ ਵਿੱਚ ਜਦੋਂ ਕਿਸੇ ਜਿਹੀ ਅਪੀਲ ਕੀਤੀ ਜਾਂਦੀ ਹੈ ਤਾਂ ਸਾਈਬਰ ਠੱਗਾਂ ਦਾ ਗਰੋਹ ਸਰਗਰਮ ਹੋ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਅਕਾਊਂਟ ਨੰਬਰ ਚੇਂਜ ਕਰਕੇ ਬਹੁਤ ਠੱਗੀਆਂ ਮਾਰਨ ਤੇ ਉਤਰ ਆਉਂਦੇ ਆ। ਤੋ ਇਸ ਕਰਕੇ ਮੈਂ ਆਪਣਾ ਜਿਹੜਾ ਫੋਨ ਨੰਬਰ ਹੈਗਾ ਸਾਂਝਾ ਕਰਨਾ ਚਾਹੁੰਦਾ, ਜਿਹਦੇ ਤੇ ਇਸ ਤਰ੍ਹਾਂ ਦੀ ਮਦਦ ਕੀਤੀ ਜਾ ਸਕਦੀ ਹੈ, ਤਾਂ ਉਹ ਹੈ 8360097003, ਤੇ ਜੇ ਪੰਜਾਬੀ ਵਿੱਚ ਕਹਿਣਾ ਹੋਵੇ ਤਾਂ 8360097003। ਇਸ ਨੰਬਰ ਨੂੰ ਯਾਦ ਰੱਖਦੇ ਹੋਏ ਜਿਹੜੀ ਵੀ ਮਦਦ ਤੁਸੀਂ ਕਰਨੀ ਚਾਹੁੰਦੇ ਹੋ ਕੀਤੀ ਜਾਵੇ, ਤਾਂ ਕਿ ਕੋਈ ਹੋਰ ਜਿਹੜੇ ਗਲਤ ਲੋਕ ਇਹਦਾ ਨਜਾਇਜ਼ ਫਾਇਦਾ ਨਾ ਉਠਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।